Ludhiana ਸ਼ਹਿਰ ਵਿੱਚ ਗੱਡੀ ਪਾਰਕ ਕਰਨ ਤੇ ਗੁਆਂਢੀਆਂ ਦੇ ਵਿੱਚ ਖੂਨੀ ਝੜਪ ਹੋ ਗਈ। ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ। ਦੱਸਦੇ ਕਿ Ludhiana ਦੇ ਨੈਸ਼ਨਲ ਕਲੋਨੀ ਭਾਮੀਆਂ ਦੇ ਵਿੱਚ ਦੋ ਗੁਆਂਢੀਆਂ 'ਚ ਖੂਨੀ ਝੜਪ ਹੋ ਗਈ। ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ, ਲਾਠੀਆਂ ਨਾਲ ਹਮਲਾ ਕੀਤਾ ਗਿਆ। ਘਟਨਾ ਦੌਰਾਨ 3 ਤੋਂ 4 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਹਮਲੇ ਦੇ ਵਿੱਚ ਇੱਕ ਕਾਰ ਵੀ ਤੋੜੀ ਗਈ ਹੈ। ਖੂਨ ਦੇ ਨਾਲ ਲੱਥਪੱਥ ਦੋਨੇ ਪੱਖਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਮੈਡੀਕਲ ਕਰਵਾਉਣ ਲਈ ਲਿਜਾਇਆ ਗਿਆ। ਜਾਣਕਾਰੀ ਦਿੰਦੇ ਹੋਏ ਪਹਿਲੇ ਪੱਖ ਦੇ ਸੰਜੇ ਭਾਰਦਵਾਜ ਨੇ ਕਿਹਾ ਕਿ ਉਹ ਸਰਕਾਰੀ ਕੰਟਰੈਕਟਰ ਨੇ। ਸੰਜੇ ਨੇ ਗੁਆਂਢੀਆਂ ਤੇ ਆਰੋਪ ਲਗਾਇਆ ਕਿ ਉਹ ਚਿੱਟਾ ਵੇਚਦੇ ਨੇ। ਅਕਸਰ ਉਹਨਾਂ ਤੇ ਚਿੱਟਾ ਖਰੀਦਣ ਵਾਲੇ ਲੋਕ ਹੀ ਉਹਨਾਂ ਦੇ ਕੋਲ ਆਉਂਦੇ ਨੇ ਅਤੇ ਜਦ ਉਹ ਗੱਡੀ ਲੈ ਕੇ ਗੁਜ਼ਰ ਰਹੇ ਸੀ ਤਾਂ ਗੁਆਂਢੀਆਂ ਦੀ ਗੱਡੀ ਸਹੀ ਨਾਲ ਪਾਰਕ ਨਹੀਂ ਹੋਈ। ਉਹਨਾਂ ਨੇ ਜਦ ਗੱਡੀ ਸਹੀ ਨਾਲ ਪਾਰਕ ਕਰਨ ਦੇ ਲਈ ਕਿਹਾ ਤੇ ਉਹਨਾਂ ਲੋਕਾਂ ਨੇ ਹਮਲਾ ਕਰ ਦਿੱਤਾ। ਸੰਜੇ ਮੁਤਾਬਕ ਉਹਨਾਂ ਦੀ ਬੇਟੀ ਝੜਪ ਛੁਡਵਾਉਣ ਆਈ ਤਾਂ ਉਸਦੇ ਵੀ ਹੱਥ ਤੇ ਤੇਜ਼ਧਾਰ ਹਥਿਆਰ ਮਾਰੇ ਗਏ। ਸੰਜੇ ਮੁਤਾਬਕ ਉਹਨਾਂ ਦੇ ਪਰਿਵਾਰ ਦੇ ਤਿੰਨ ਲੋਕ ਜ਼ਖਮੀ ਹੋ ਗਏ। ਦੂਜੇ ਪੱਖ ਦੇ ਹਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਗੱਡੀ ਤੇ ਬਾਹਰ ਪਾਰਕ ਕੀਤੀ ਹੋਈ ਸੀ। ਉਸਦੇ ਰਿਸ਼ਤੇਦਾਰ ਆਏ ਸਨ। ਉਹਨਾਂ ਦੀ ਗੱਡੀ ਵੀ ਹੈ ਜਿਹੜੀ ਘਰ ਦੇ ਬਾਹਰ ਹੀ ਪਾਰਕ ਸੀ। ਆਉਣ ਜਾਣ ਵਾਲੇ ਰਸਤਾ ਬਿਲਕੁਲ ਹੈ ਜਿਹੜਾ ਖਾਲੀ ਸੀ। ਗੁਆਂਢੀ ਸੰਜੇ ਜਦ ਗੱਡੀ ਲੈ ਕੇ ਨਿਕਲਿਆ ਤਾਂ ਉਹ ਉਹਨਾਂ ਦੀ ਮਾਂ ਨੂੰ ਗਾਲਾਂ ਦੇਣ ਲੱਗਿਆ। ਹਰਵਿੰਦਰ ਮੁਤਾਬਕ ਸੰਜੇ ਨੇ ਸ਼ਰਾਬ ਪੀਤੀ ਹੋਈ ਸੀ। ਸੰਜੇ ਦੇ ਬੇਟੇ ਅਤੇ ਪਤਨੀ ਨੇ ਗਾਲੀਆਂ ਦਿੰਦੇ ਹੋਏ ਤੇਜ਼ਧਾਰ ਹਥਿਆਰ ਨਾਲ ਵਾਰ ਕੀਤੇ। ਹਰਵਿੰਦਰ ਮੁਤਾਬਕ ਉਹ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਵੇਚਦੇ ਨੇ ਅਤੇ ਪੁਰਾਣੀ ਰੰਜਿਸ਼ ਦੇ ਕਾਰਨ ਅਕਸਰ ਗੁਆਂਢੀ ਉਹਨਾਂ ਦੇ ਨਾਲ ਵਿਵਾਦ ਕਰਦੇ ਨੇ। ਅੱਜ ਜਦ ਮਾਂ ਨੂੰ ਸੰਜੇ ਨੇ ਗਾਲਾਂ ਕੱਢੀਆਂ ਤਾਂ ਉਸ ਤੋਂ ਬਾਅਦ ਵਿਵਾਦ ਹੈ ਜਿਹੜਾ ਹੋਰ ਵੱਧ ਗਿਆ ਅਤੇ ਜਿਹੜੀ ਇਸ ਮਾਮਲੇ ਦੇ ਵਿੱਚ ਉਹ ਇਲਾਕੇ ਦੀ ਪੁਲਿਸ ਨੂੰ ਵੀ ਸੂਚਿਤ ਕਰਨਗੇ ਅਤੇ ਮਾਮਲਾ ਵਾਧਾ ਦੇਖ ਕੇ ਤੁਰੰਤ ਮੌਕੇ ਤੇ ਸਿਵਲ ਹਸਪਤਾਲ ਦੀ ਚੌਂਕੀ ਦੇ ਵਿੱਚ ਤਾਇਨਾਤ ਹੈ ਜਿਹੜੀ ਪੁਲਿਸ ਵੀ ਪਹੁੰਚੀ, ਜਿਨ੍ਹਾਂ ਨੇ ਮਾਮਲਾ ਹੈ ਜਿਹੜਾ ਸ਼ਾਂਤ ਕਰਵਾਇਆ।
ਵੀਰ ਜੀ, ਅੱਜ ਕੀ ਹੋਇਆ, ਮੇਰੀ ਗੱਡੀ ਘਰ ਦੇ ਮੂਹਰੇ ਪਾਰਕ ਕੀਤੀ ਹੋਈ ਸੀ ਸਾਈਡ ਤੇ। ਮੇਰੇ ਰਿਸ਼ਤੇਦਾਰ ਆਏ ਸੀ, ਇੱਕ ਗੱਡੀ ਉਹਨਾਂ ਦੀ ਸੀ, ਠੀਕ ਹੈ ਜੀ। ਉਹ ਵੀ ਮੇਰੇ ਘਰ ਦੇ ਦਰਵਾਜ਼ੇ ਦੇ ਉੱਪਰ, ਜਿਵੇਂ ਕਿ ਗੇਟ ਦੇ ਮੂਹਰੇ ਆਪਾਂ ਆਮ ਪਾਰਕਿੰਗ ਕਰਦੇ ਹਾਂ, ਉੱਦਾਂ ਹੀ ਕੀਤੀ ਹੋਈ ਹੈ, ਠੀਕ ਹੈ ਜੀ। ਉਹ ਜਿਹੜੀ ਇਹਨਾਂ ਦੀ ਗੱਡੀ ਹੈ, ਮੈਂ ਗੱਡੀ ਲੰਘਣ ਦੀ ਜਗ੍ਹਾ ਛੱਡ ਕੇ ਹੀ ਗੱਡੀ ਲਗਾਈ ਸੀ। ਇਹਨਾਂ ਦੀ ਗੱਡੀ ਕ੍ਰਾਸ ਵੀ ਕਰ ਗਈ ਹੈ ਵਿਦ CCTV record. ਮੈਂ ਗੱਲ ਕਰ ਰਿਹਾ, ਜੋ ਗੱਲ ਕਰ ਰਿਹਾ ਉਹ ਸੱਚੀ ਕਰ ਰਿਹਾ, CCTV record ਹੈ। ਇਹਨਾਂ ਦੀ ਗੱਡੀ ਲੰਘ ਗਈ ਹੈ ਜੀ। ਇਹਨਾਂ ਦੀ ਡਰਿੰਕ ਕੀਤੀ ਹੋਈ ਹੈ ਜੀ। ਜਿਹੜਾ ਸੰਜੇ ਬੰਦਾ ਵਾ, ਇਹ ਗੱਡੀ ਡਰਾਈਵ ਕਰ ਰਿਹਾ ਸੀਗਾ ਸੰਜੇ, ਠੀਕ ਹੈ ਜੀ। ਇਹ ਡਰਾਈਵ ਕਰ ਰਿਹਾ ਸੀ, ਇਹ ਮੇਰੀ ਮੰਮੀ ਨੂੰ ਮਾੜਾ ਚੰਗਾ ਬੋਲਿਆ। ਮੈਂ ਸ਼ਬਦ ਕੈਮਰੇ ਮੂਹਰੇ ਬਿਆਨ ਨਹੀਂ ਕਰ ਸਕਦਾ ਜੀ, ਠੀਕ ਹੈ ਜੀ। ਇਹਨਾਂ ਨੇ ਮੇਰੀ ਮੰਮੀ ਨੂੰ ਬਹੁਤ ਫਾਲਤੂ ਬੋਲਿਆ। ਮੈਂ ਕੋਠੇ ਤੇ ਖੜਾ ਸੀ, ਮੈਂ ਕਿਹਾ ਅੰਕਲ ਜੀ ਤੁਸੀਂ ਚਲੇ ਜਾਓ, ਠੀਕ ਹੈ। ਇਹ ਗਏ ਨਹੀਂ। ਮੈਂ ਥੱਲੇ ਆਇਆ, ਠੀਕ ਹੈ, ਇਹਨਾਂ ਦੇ ਲੇਡੀਜ਼ ਆ ਕੇ ਸਾਡੇ ਦਰਵਾਜ਼ੇ ਦੇ ਅੱਗੇ ਆ ਕੇ ਬਹਿਸ ਕਰਨ ਲੱਗ ਗਏ। ਪਹਿਲਾਂ ਤਾਂ ਚਲੋ ਜੀ ਜਿਵੇਂ ਆਪਾਂ ਹੁੰਦਾ ਵਾ, ਮਤਲਬ ਇਹਨਾਂ ਨੂੰ ਚੁੱਪ ਕਰਾਇਆ ਜਾਂ ਕੁਝ ਵੀ, ਇਹ ਚੁੱਪ ਨਹੀਂ ਕੀਤੇ। ਇਹਨਾਂ ਦਾ ਮੁੰਡਾ ਅੰਦਰੋਂ ਗੰਡਾਸੀ ਕੱਢ ਕੇ ਲਿਆਇਆ, ਪਹਿਲਾਂ ਉਹਨੇ ਗੰਡਾਸੀ ਮਾਰੀ ਮੇਰੇ, ਆਹ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ। ਗੰਡਾਸੀ ਮਾਰ ਕੇ ਭੱਜ ਗਿਆ। ਜਦ ਨੂੰ ਮੇਰਾ ਭਰਾ ਬਾਹਰ ਆਇਆ, ਜਦ ਨੂੰ ਮੈਂ ਵੀ ਕੁਛ ਆਪਦਾ ਲੈ ਕੇ ਆਇਆ ਸੋਟਾ ਬਾਹਰੋਂ, ਠੀਕ ਹੈ, ਅੰਦਰੋਂ। ਮੈਂ ਆਪਦੇ ਘਰ ਦੇ ਗੇਟ ਮੂਹਰੇ ਲੈ ਕੇ ਖੜ ਗਿਆ ਕਿ ਜੇ ਹੁਣ ਗਲ ਪੈਣਗੇ ਤਾਂ ਫਿਰ ਜੀ ਦੇਖੋ ਬਰਾਬਰ ਲੜਾਈ ਤਾਂ ਹੋਊਗੀ, ਠੀਕ ਹੈ ਜੀ।
ਮੈਂ ਸਾਈਡ ਤੇ ਰੱਖ ਕੇ ਖੜ ਗਿਆ, ਪਰ ਇਹ ਫੇਰ ਵਾਧਾ ਕਰਨ ਵਾਸਤੇ ਤਿੰਨ ਚਾਰ ਜਣੇ ਆਏ ਨੇ। ਇਹਨਾਂ ਦੇ ਸਾਰਿਆਂ ਦੇ ਹੱਥ ਡਾਂਗਾ ਸੋਟੇ ਸੀਗੇ, ਇਹਨਾਂ ਮੇਰੀ ਗੱਡੀ ਵੀ ਭੰਨੀ ਹੈ, ਠੀਕ ਹੈ ਜੀ। ਫਿਰ ਆਪਸੀ ਜਿਹੜਾ ਸਾਡਾ ਟਕਰਾਅ ਹੋਇਆ।
ਸਰ, ਪਹਿਲੇ ਵੀ ਕਹਿੰਦੇ ਅਣਬਣ ਹੋਈ ਸੀ ਤੁਹਾਡੇ ਦੋਵਾਂ ਦੀ?
ਸਾਡੀ ਅਣਬਣ ਜੀ, ਮੇਰਾ ਕਿਸੇ ਪ੍ਰਾਪਰਟੀ ਨੂੰ ਲੈ ਕੇ ਰੌਲਾ, ਉਹਦੇ ਵਿੱਚ ਵੱਧ ਇੰਟਰਫੇਅਰ ਵੱਧ ਕਰਦੇ ਆ ਜੀ, ਠੀਕ ਹੈ। ਉਹਨੂੰ ਲੈ ਕੇ ਪਹਿਲਾਂ ਵੀ ਇਹਨਾਂ ਨੇ ਬਹਿਸਬਾਜ਼ੀ ਮੇਰੇ ਨਾਲ ਕੀਤੀ ਸੀ। ਚਲੋ ਜੀ, ਉਹ ਜੋ ਵੀ ਹੈ ਸਾਹਮਣੇ ਆ ਜਾਏਗਾ, ਪਰ ਸੀਸੀਟੀਵੀ ਰਿਕਾਰਡ ਹੈ।
ਉਹ ਕਹਿ ਰਹੇ ਨੇ ਕਿ ਤੁਸੀਂ ਨਸ਼ਾ ਵੇਚਦੇ ਹੋ।
ਬੜਾ ਵੱਡਾ ਆਰੋਪ ਲਗਾ ਰਹੇ ਨੇ।
ਹਾਂਜੀ।
ਉਹ ਤੁਹਾਡੇ ਉੱਤੇ ਨਸ਼ਾ ਤਸਕਰੀ ਦਾ ਆਰੋਪ ਲਗਾ ਰਹੇ ਨੇ।
ਕਹਿੰਦੇ ਨਸ਼ਾ ਵੇਚਦੇ ਆ।
ਨਹੀਂ ਜੀ, ਇਦਾਂ ਦਾ ਕੋਈ ਨਹੀਂ। ਜੇ ਸਾਹਮਣੇ ਲਿਆ ਸਕਦੇ ਇਹਨਾਂ ਕੋਲ ਕੋਈ ਪ੍ਰੂਫ ਆ ਤਾਂ ਦੱਸ ਦੇਣ।
ਕੀ ਕੀ
ਮੈਂ ਤਾਂ ਆਪਦਾ ਕੇ ਜਾਨਾ ਵਾਂ, ਕੋਈ ਨਸ਼ਾ ਨਹੀਂ ਵੇਚਦੇ, ਕੋਈ ਕੁਛ ਨਹੀਂ। ਮੇਰਾ ਮੈਡੀਕਲ ਕਰਾਇਆ ਜਾਵੇ, ਇਹਨਾਂ ਦੀ ਦਾਰੂ ਪੀਤੀ ਹੋਈ ਹੈ।
ਨਹੀਂ ਨਹੀਂ, ਉਹ ਕਹਿੰਦੇ ਤੁਸੀਂ ਨਸ਼ਾ ਵੇਚਦੇ ਹੋ, ਚਿੱਟਾ ਵੇਚਦੇ ਹੋ।
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਹੈ ਸਾਹਮਣੇ।
ਇਹ ਹਰ ਵਾਰੀ ਧਮਕੀਆਂ ਦਿੰਦੇ ਜੀ, ਹਰ ਵਾਰ ਜਗ੍ਹਾ ਜਗ੍ਹਾ ਕਹਿੰਦਾ ਅਸੀਂ ਤੈਨੂੰ ਇੱਥੇ ਫਸਾਵਾਂਗੇ, ਅਸੀਂ ਇੱਥੇ ਫਸਾਵਾਂਗੇ।
ਇਹ ਹਰ ਵਾਰ ਧਮਕੀਆਂ ਦਿੰਦੇ ਆ। ਇਹ ਮੇਰੇ ਤੇ ਮੇਰੀ ਪ੍ਰਾਪਰਟੀ ਲੈ ਕੇ ਫਸਾਉਣ ਦੇ। ਹੁਣ ਵੀ ਇਹਨਾਂ ਨੇ ਬਿਆਨ ਉੱਥੇ ਕੀਤਾ ਸੀ ਵੀ ਤੁਹਾਨੂੰ ਅਸੀਂ ਕਿਸੇ ਨਾ ਕਿਸੇ ਚੀਜ਼ 'ਚ ਫਸਾਵਾਂਗੇ, ਠੀਕ ਹੈ ਜੀ।
ਹਾਂ, ਉਹਦੇ ਵੀ ਅੰਦਰ ਬਹੁਤ ਜ਼ਿਆਦਾ ਬੋਲ ਰਹੀ ਸੀ ਲੇਡੀ।
ਪਹਿਲਾਂ ਵੀ ਇਹਨਾਂ ਨੇ ਕੀਤਾ ਵਾ ਕੁਛ ਇਦਾਂ ਦਾ ਨਹੀਂ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਇਮੀਗ੍ਰੇਸ਼ਨ ਆਫਿਸ 'ਚ ਕੰਮ ਕਰਦਾ ਜੀ।
ਠੀਕ ਹੈ।
ਹਾਂ, ਮੈਂ ਨੌਕਰੀ ਹੈ, ਮੈਂ ਨਾਮ ਮੈਂਸ਼ਨ ਨਹੀਂ ਕਰਾਂਗਾ, ਠੀਕ ਹੈ ਜੀ। ਪਰ ਮੈਂ ਕੰਮ ਕਰਦਾ, ਆਪਦਾ ਕੰਮ ਤੇ ਜਾਂਦਾ, ਕੰਮ ਤੋਂ ਆਉਂਦਾ ਵਾਂ। ਮੈਂ ਕਿਸੇ ਨਾਲ ਵਾਧਾ ਘਾਟਾ ਨਹੀਂ ਕੀਤਾ ਗੁਆਂਢ ਦੇ ਵਿੱਚ, ਨਾ ਮੈਂ ਕਰਾਂਗਾ। ਪਰ ਮੇਰੇ ਨਾਲ ਅੱਜ ਹੱਦੋਂ ਵੱਧ ਮੇਰੀ ਮਾਂ ਨੂੰ ਬੋਲਿਆ ਗਿਆ ਤਾਂ ਲੜਾਈ ਦਾ ਕਾਰਨ ਇਹ ਰਿਹਾ।
ਪੁਰਾਣੀ ਰੰਜਿਸ਼ ਹੀ ਕਹਿ ਸਕਦੇ ਆਪਾਂ।
ਪੰਜਾਬ ਪੁਰਾਣੀ ਰੰਜਿਸ਼ ਜੀ, ਪ੍ਰਾਪਰਟੀ ਨੂੰ ਲੈ ਕੇ ਰੰਜਿਸ਼ ਹੈਗੀ ਹੈ ਜੀ।
ਤੁਹਾਡੇ ਵੀ ਸੱਟਾਂ ਲੱਗੀਆਂ? ਤੁਹਾਡੇ ਵੀ ਸੱਟਾਂ ਲੱਗੀਆਂ ਨੇ?
ਹਾਂਜੀ, ਮੇਰੇ ਸੱਟਾਂ ਲੱਗੀਆਂ ਜੀ। ਆਹ ਨਬਜ ਤੇ ਮੇਰੇ
ਆਹ ਦੇਖੋ ਕਿੰਨੀਆਂ ਲੱਗੀਆਂ,
ਆਹ ਗੰਡਾਸੀ ਮਾਰੀ।
ਗੰਡਾਸੀ ਲੱਗੀ ਹੋਈ ਆ।
ਆਹ ਡੰਡੇ ਮਾਰੇ ਇਹਨਾਂ ਨੇ, ਪਿੱਛੇ ਪਿੱਠ ਤੇ ਲੱਗਿਆ, ਮੂੰਹ ਤੇ ਲੱਗਿਆ।
ਹਾਂਜੀ, ਇੱਕ ਆਹ ਮਾਰੇ ਹੋਏ ਆ, ਇੱਕ ਆਹ ਮੂੰਹ ਤੇ ਆ, ਸਿਰ ਦੇ ਵਿੱਚ ਆ।
ਅਸੀਂ ਤੇ ਮੈਂ Sanjay Bhardwaj, Sarjeevan Kumar, government contract, 350 national colony, Bhamian Kalan, Ludhiana ਰਹਿੰਦਾ। ਸਾਡੇ ਜਿਹੜੀ ਇੱਕ ਨੰਬਰ ਪਹਿਲੀ ਕੋਠੀ ਹੈ, ਉਹ ਬੰਦੇ ਚਿੱਟਾ ਵੇਚਦੇ ਆ। ਉਹਨੂੰ ਕਿਹਾ ਗੱਡੀ ਸਾਈਡ ਤੇ ਕਰ ਲਓ, ਠੀਕ ਹੈ। ਉਹਨੇ ਮੇਰੇ ਬੇਟੇ ਦੇ ਸਿਰ ਦੇ ਵਿੱਚ, ਮੇਰੀ ਬੇਟੀ, ਉਹ ਕੁੜੀ MBA ਹੈ, ਸਕਾਲਰ ਹੈ, ਉਹਦੇ ਮਤਲਬ ਉਹਨੇ ਮੈਨੂੰ ਬਚਾਉਣ ਲਈ ਆਪਣਾ ਹੱਥ ਕੀਤਾ, ਉਹਦਾ ਹੱਥ ਵੀ ਕੱਟਤਾ। ਤੇ ਜਦੋਂ 350 ਨੈਸ਼ਨਲ ਕਾਲੋਨੀ, ਭਾਮੀਆਂ ਕਲਾਂ, Ludhiana.
ਕਿਹੜੀ ਜਗ੍ਹਾ ਦਾ ਮਾਮਲਾ? ਅੱਛਾ।
ਅਸੀਂ ਸਾਡੇ ਕੋਲ ਪੁਲਿਸ ਦੀ ਰਿਕਾਰਡਿੰਗ ਵੀ ਆ, ਉਹ ਤੋਂ ਪੈਸੇ ਲੈ ਕੇ ਜਾਂਦੀ ਹੈ। ਅਸੀਂ ਦੇ ਦਾਂਗੇ। ਅਸੀਂ DVR ਆਪਣੀ ਲੁਕਾ ਲਈ, ਪੁਲਿਸ ਨੂੰ ਨਹੀਂ ਦੇਵਾਂਗੇ, ਲੇਕਿਨ ਵੀਡੀਓ ਨੂੰ ਦੇ ਦਾਂਗੇ।
ਤੁਹਾਡੇ ਕੋਲ ਪੂਰੀ ਸੀਸੀਟੀਵੀ ਹੈਗੀ ਹੈ ਪੂਰੀ?
ਪੂਰੀ ਲੜਾਈ ਦੀ ਸਾਰੀ ਸਾਰੀ ਫੁਟੇਜ ਹੈਗੀ ਹੈ।
ਸਭ ਕੁਝ ਹੈਗਾ। ਹਾਂ, ਅਸੀਂ ਦੇ ਦਾਂਗੇ ਮੀਡੀਆ ਨੂੰ, don't worry. ਅਗਰ ਸਾਡੀ ਗਲਤੀ ਹੈ, ਉਹ ਅਸੀਂ
ਜਾਣੇ ਕਿਉਂ?
ਸਾਨੂੰ ਕੋਈ।
ਕੀ ਕਹਿੰਦੇ ਯਾਰ, ਅਸੀਂ ਅਗਰ ਕੋਈ ਚਿੱਟਾ ਲੈਣਾ ਤਾਂ ਨਾ ਵੇਚੇ, ਵੇਚੇ ਨਾ ਵੇਚੇ, ਅਸੀਂ ਤਾਂ ਡਰਦੇ ਆ ਵੀ ਕੋਈ ਵੇਚੇ ਨਾ ਵੇਚੇ, ਅਸੀਂ ਹੱਥ ਜੋੜਦੇ ਆ। ਅਸੀਂ ਯਾਰ ਆਪਣੇ ਬੱਚੇ ਪਾਲਣੇ, ਅਸੀਂ ਕੁਝ ਨਹੀਂ ਲੈਣ ਦੇਣਾ, ਪਰ ਬਟ ਉਹ ਵਹੀਕਲ ਤਾਂ ਕਿਸੇ ਨੇ ਲੰਘਣਾ, ਉਹ ਤੋਂ ਸਾਈਡ ਤੇ ਲਾਵੇ। ਸਾਡੀ ਤਾਂ ਆਹੀ ਲੜਾਈ ਹੈ, ਠੀਕ ਹੈ ਨਾ? ਵਹੀਕਲ ਤਾਂ ਸੱਜੇ ਖੱਬੇ ਲਾਣ ਇਹ।
ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।